ਸਾਡੇ ਵਾਸਤੇ ਦੀ ਗੱਲ ਕੀ ਆ? ਕਿਉਂ ਬੁਲਾਰੇ ਦਾ ਇਹ ਕੰਮ ਦਾ ਵੀ ਗੱਲ ਸੁਣਾਉਣੀ ਆ, ਕੋਈ ਨਾ ਸੁਣੀ ਨਹੀਂ ਤੇ ਸੁਣਾ ਕੇ ਹਟ ਜਾਣਾ ਵਿਚਾਰੇ ਨੇ। ਇਹ ਬੇਨਤੀ ਆ ਸਾਡੀ ਬੜੇ ਪ੍ਰੇਮ ਨਾਲ। ਇਹ ਗੱਲ ਹੋਰ ਸੁਣੋ ਸਿਆਣੀ, ਜੇ ਉਹਨੇ ਆਖੀ ਨਾ ਵੀ ਸਾਡੀਆਂ ਬੱਸਾਂ ਬੜੀਆਂ ਵਾ ਤੇ ਨਾ ਸੁਣੋ, ਜਾਂ ਕਿ ਇਹ ਟਰੱਕ ਬੜੇ ਆ, ਪੈਲੀ ਬੜੀ ਆ, ਬੰਬੀਆਂ ਬੜੀਆਂ ਸਾਡੀਆਂ, ਤੇ ਤੁਸੀਂ ਨਾ ਸੁਣੋ ਸਾਡਾ ਕਾਰੋਬਾਰ, ਜਾਂ ਅਸੀਂ ਦੂਜਾ ਕੰਮ ਵੀ ਝੂਠ ਮਾਰੀਏ ਤਾਂ ਵੀ ਨਾ ਸੁਣੋ। ਤੇ ਜਦੋਂ ਇਹ ਗੱਲ ਤੇ ਤੁਹਾਡੇ ਗੁਰੂ ਦੀ ਸੁਣੀ ਜਾਂ ਆਪਣੇ ਗੁਰੂ ਦੀ ਬੜੇ ਪ੍ਰੇਮ ਨਾਲ ਸੁਣੋ। ਪੁਰਾਣਾ ਪੁਰਾਣੀ ਜੀ ਕਵਿਤਾ ਮੇਰਾ ਪਹਿਲੀ ਜਾਂ ਦੂਜੀ ਰਾਹ ਲਾਈ ਹੋ ਤੇ ਸਾਨੂੰ ਇਹ ਬੜੀ ਵਧੀਆ ਆਉਂਦੀ ਆ, ਤੇ ਸੁਣੋ। ਗੁਰੂ ਮਹਾਰਾਜ ਦੀ ਸਿਫਤ ਕਰਨ ਤੋਂ ਬਹੁਤ ਜ਼ਿਆਦੀ ਆ। ਉਹਦੇ ਵਿੱਚ ਤਿੰਨ ਗੁਣ ਵੱਡੇ ਇਹ ਸੀ ਵੀ ਗੁਰੂ ਅਰਜਨ ਸਾਹਿਬ ਨੂੰ ਉਹਨੇ ਵਰ ਦਿੱਤਾ ਦੋਹਤਾ ਬਾਣੀ ਕਾ ਪੋਥਾ, ਵੀ ਜਾ ਤੇਰੇ ਜਿੰਨੀ ਬਾਣੀ ਕਿਸੇ ਨਾਲ। ਨੰਬਰ ਪਹਿਲਾ, ਇੱਕ ਬੰਨੇ ਕਰ ਲਓ ਸਾਰੇ ਸਿੱਖ, ਗੁਰੂ ਭੱਟ ਭਗਤ, ਤੇ ਇਕੱਲੇ ਦੀ ਬਾਣੀ ਸਾਰਿਆਂ ਨੂੰ ਜਾਂਦੀ ਹੈ। ਗੁਰੂ ਅਰਜਨ ਸਾਹਿਬ ਦੀ ਗੱਲ ਕੀ ਵਰ ਗੁਰੂ ਅਮਰਦਾਸ ਦਾ ਪਾਵੇ ਟੁੱਟੇ ਆਈ ਆ, ਤੁਹਾਨੂੰ ਪਤਾ ਹੀ ਆ, ਉੱਥੇ ਵਰ ਦਿੱਤਾ ਸ਼ਹੀਦਾਂ ਨੂੰ, ਉਹ ਵੀ ਇਹਦਾ ਵਰ। ਤੀਜੇ ਨੰਬਰ ਤੇ ਕਿਹੜੀ ਗੱਲ ਆਈ ਆ? ਜਦੋਂ ਮਾਇਆ ਨੇ ਆਣ ਕੇ ਗੁਰੂ ਅਮਰਦਾਸ ਦੇ ਬੂਹੇ ਖੜਕਾਏ, ਸਿੱਖਾਂ ਨੂੰ ਇਸ ਤਰ੍ਹਾਂ ਗੁਰੂ ਅਮਰਦਾਸ ਨੇ ਆਖਿਆ ਵੀ ਲਾਗੇ ਮਾਇਆ ਨੂੰ ਨਾ ਲੱਗਣ ਦਿਓ। ਸਿੱਖ ਫਰਮਾਇਸ਼ੀ ਬਣ ਕੇ ਚਲੇ ਗਏ ਵੀ ਇਹ ਜਾਵੇ ਹੁਣ ਮਾਇਆ ਕਿਧਰ। ਉੱਥੇ ਗੁਰੂ ਰਾਮਦਾਸ ਸੇਵਾ ਕਰਦਾ ਸੀ। ਗੁਰੂ ਅਮਰਦਾਸ ਨੇ ਮਹਾਰਾਜ ਨੇ ਆਖਿਆ ਵੀ ਤੁਸੀਂ ਗੁਰੂ ਰਾਮਦਾਸ ਦੇ ਚਰਨੀ ਪੈ ਜਾਓ। ਫਿਰ ਵਰ ਦਿੱਤਾ ਵੀ ਜਾ ਤੇਰੇ ਦਰਜ ਨਹੀਂ ਕਿਤੇ ਚੜੂ ਹੀ ਨਾ, ਜਿਹੜਾ ਤੈਨੂੰ ਮੰਨੂਗਾ ਉਹਨੂੰ ਘਾਟਾ ਵੀ ਕੋਈ ਨਹੀਂ। ਆਖੋ ਧੰਨ ਧੰਨ ਗੁਰੂ ਰਾਮਦਾਸ। ਇਹ ਕਰਕੇ ਉਹਦੀ ਸਿਫਤ ਆ ਜਿਹੜੀ ਛੋਟੇ ਜਿਹੇ ਇੱਕ ਦਿਨ ਘਰ ਚੋਂ ਬੜੀਆਂ ਆਵਾਜ਼ਾਂ ਉਹ ਤੱਤੀਆਂ ਤੱਤੀਆਂ ਜਿਹੀਆਂ, ਤੇ ਗੁਰੂ ਅਮਰਦਾਸ ਬਾਹਰ ਖਲੋਤੇ ਆਵਾਜ਼ ਮਾਰਦੇ ਆ ਆਪਣੀ ਪੁੱਤਰੀ ਭਾਨੀ ਨੂੰ ਵੀ ਅੱਜ ਘਰ ਚੋਂ ਆਵਾਜ਼ਾਂ ਤੱਤੀਆਂ ਕੋਈ ਆ ਰਹੀਆਂ। ਤੇ ਬੀਬੀ ਭਾਨੀ ਕਹਿਣ ਲੱਗੀ, ਆਹ ਲੈ ਤੁਹਾਡਾ ਦੋਹਤਾ ਨੇ ਅੱਜ ਕੋਲਾ ਫੜ ਲਿਆ ਹੈ। ਜਦੋਂ ਕੋਲਾ ਫੜਿਆ ਤੇ ਗੁਰੂ ਅਮਰਦਾਸ ਨੇ ਗਾੜੀ ਆਖਿਆ ਵੀ ਤੇ ਲੋਹ ਤੇ ਬਹਿ ਜਾਣਾ, ਗੱਜ ਕੇ ਆਖੋ ਸਤਿਨਾਮ। ਇਹ ਸਾਰੇ ਜਿਹੜੇ ਵਰ ਸੀ ਇਹ ਪੂਰੇ ਹੋਏ। ਉਹਦੀ ਸਿਫਤ ਕਰਨ ਤੋਂ ਬਹੁਤ ਜ਼ਿਆਦੀ ਆ।
ਮਗਰਲੇ ਬੰਨੇ ਵਿਛਾ ਦੋ ਮਗਰਲੇ।
ਹਾਂਜੀ, ਦਸ ਰੁਪਈਏ ਮੇਰਾ ਵੀਰ ਦੇ ਗਿਆ, ਮਹਾਰਾਜ ਚੜ੍ਹਦੀਆਂ ਕਲਾ ਕਰੇ। ਬੜੇ ਪ੍ਰੇਮ ਨਾਲ ਸੁਣੋ। ਆਓ ਪਹਿਲਾਂ ਦੋਹੜਾ ਸੁਣ, ਭੱਲੇ ਅਮਰਦਾਸ ਕੋਲ ਤੇਰੇ ਹਾਲ ਇਹ ਯਾਦ
ਘਰ ਹਰ ਬੂੰਦ ਬਸਾਰੇ ਬਾਵਲੇ, ਕੁਸਮ ਬਸੰਤ ਕਲੰਕ ਨਾ ਆਵੇ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੇ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹੀ ਜੋ ਗਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ।
ਧੰਨ ਧੰਨ ਗੁਰੂ ਅਮਰਦਾਸ ਜੀ, ਤੇ ਸਿਫਤ ਕਰਾਂ ਕੀ ਤੇਰੀ, ਸਿਫਤ ਕਰਾਂ ਕੀ ਤੇਰੀ, ਤੇਰੇ ਗੁਣ ਦੱਸਣ ਤੋਂ ਬਾਰੇ ਨਹੀਂ ਦੱਸਦੀ ਜੀਭਾ ਮੇਰੀ।
ਆ ਵੇਦ ਕਤੇ ਬਤੇ ਰਿਖੀ ਮੁਨੀ ਸਭ ਤੈਨੂੰ ਸੀਸ ਨਵਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ।
ਆ ਧੰਨ ਧੰਨ ਬਾਬਾ ਅਮਰਦਾਸ ਜੀ, ਤੇ ਸਿਫਤ ਕਰਾਂ ਕੀ ਤੇਰੀ, ਸਿਫਤ ਕਰਾਂ ਕੀ ਤੇਰੀ, ਤੇਰੇ ਗੁਣ ਦੱਸਣ ਤੋਂ ਬਾਰੇ ਨਹੀਂ ਦੱਸਦੀ ਜੀਭਾ ਮੇਰੀ।
ਆਓ ਵੇਦ ਕਤੇ ਬਤੇ ਰਿਖੀ ਮੁਨੀ ਸਭ ਤੈਨੂੰ ਸੀਸ ਨਵਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ।
ਓ ਤੇਰੇ ਦਰ ਤੋਂ ਸਮਾਂ ਜੋ ਵੀ ਪੁੱਜਾ ਸਵਾਲੀ, ਜੋ ਵੀ ਪੁੱਜਾ ਸਵਾਲੀ, ਮੂੰਹੋਂ ਮੰਗੀਆਂ ਪਾਉ ਮੁਰਾਦਾਂ ਤੇ ਕੋਈ ਨਾ ਜਾਊ ਖਾਲੀ।
ਆ ਸ਼ਿਵ ਵਿਸ਼ਨੂੰ ਬ੍ਰਹਮਾ ਵੀ ਆ ਕੇ ਤੈਨੂੰ ਸੀਸ ਨਵਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਆ ਪਿਛਲੀ ਉਮਰ।